ਇਸੇ ਮੁੱਦੇ ਤੇ ਲੜੀ ਹੈ ਵੀ ਅਸੀਂ ਬੰਦੀ ਸਿੰਘਾਂ ਨੂੰ ਰਿਹਾ ਕਰਾਉਣਾ ਤੇ ਅਮਰਪਾਲ ਨੂੰ ਰਿਹਾ ਕਰਾਉਣਾ ਲੋਕਾਂ ਨੇ ਬਹੁਤ ਵੱਡਾ ਮੰਡੇਟ ਦਿੱਤਾ ਬਹੁਤ ਵੱਡਾ ਫਤਵਾ ਦਿੱਤਾ ਹੈ ਪੰਜਾਬ ਚੋਂ ਪਹਿਲੇ ਨੰਬਰ ਤੇ ਆ ਅਸੀਂ ਠੀਕ ਹੈ ਹੁਣ ਡੈਮੋਕਰੇਸੀ ਦੱਸੂਗੀ ਸੰਵਿਧਾਨ ਦੱਸੂਗਾ ਵਕੀਲ ਦੱਸਣਗੇ ਤੇ ਮੀਡੀਆ ਦੱਸੂਗਾ ਵੀ ਉਹਨੇ ਛੁੱਟਣਾ ਕਿਵੇਂ ਸਾਡਾ ਕੰਮ ਜਿਹੜਾ ਅਸੀਂ ਡਰਨ ਕਰ ਲਿਆ ਵੀ ਅਸੀਂ ਇਸ ਮੁੱਦੇ ਤੇ ਇਲੈਕਸ਼ਨ ਲੜੀ ਆ ਬੰਦੀ ਸਿੰਘ ਰਿਹਾ ਕਰਾਉਣੇ ਆ ਤੇ ਉਹ ਅਸੀਂ ਕਰ ਲਿਆ ਕੰਮ ਤੇ ਸਾਡਾ ਜਿਹੜਾ ਮੇਨ ਕੰਮ ਹੈ ਉਹ ਅਸੀਂ ਫਿਨਿਸ਼ ਕਰ ਲਿਆ ਤੇ ਹੁਣ ਜਿਹੜਾ ਅਗਲਾ ਸਟੈਪ ਹੈ ਉਹ ਸਟੈਪ ਬਾਈ ਸਟੈਪ ਹੀ ਹੋਊਗਾ ਦਾ ਬਿਆਨ ਆ ਚੁੱਕਾ ਕਹਿੰਦੇ ਕਿ ਫੈਸਟਿੰਗ ਦੇ ਕਾਰਨ ਵੱਡੇ ਜੌਂ ਦੌਨ ਲੁਧਿਆਣਾ ਦੇ ਵਿੱਚ ਇੱਕੋ ਵੀ ਕਹਿੰਦੇ ਬਿਆਨ ਨਹੀਂ ਉਹ ਤੇ ਪੁਰਾਣਾ ਬਿਆਨ ਹੈ ਉਹਦਾ ਹੁਣ ਸਮੇਂ ਸ ਨਹੀਂ ਨਹੀਂ ਹੋਰ ਕੋਈ ਮਸਲਾ ਨਹੀਂ ਹੈਗਾ ਅਮਿਤ ਸ਼ਾ ਕੋਈ ਸਰਧਾਨ ਨਹੀਂ ਹੈਗਾ ਅਮਿਤ ਸ਼ਾ ਕੋਈ ਕਿੰਗ ਨਹੀਂ ਹੈਗਾ ਵੀ ਜਿਹੜਾ ਉਹ ਡਿਕਟੇਟਰ ਹੈ ਹੁਣ ਡੈਮੋਕਰੇਸੀ ਦੇ ਵਿੱਚ ਜੋ ਵੀ ਹੋਊਗਾ ਸੰਵਧਾਨ ਅਨੁਸਾਰ ਜੋ ਵੀ ਹੋਊਗਾ ਕਾਇਦਾ ਕਾਨੂੰਨ ਜੋ ਵੀ ਹੋਣਗੇ ਉਦੇ ਮੁਤਾਬਕ ਉਹਨੇ ਛੁੱਟ ਜਾਣਾ ਅਸੀਂ ਪਹਿਲਾਂ ਵੀ ਪੋਜਿਟਿਵ ਸੀ ਅਸੀਂ ਅੱਜ ਵੀ ਪੋਜਿਟਿਵ ਆ ਲੋਕ ਤਾਂ ਕਹਿੰਦੇ ਸੀ ਇਹਦੇ ਪੇਪਰ ਹੀ ਦਾਖਲ ਨਹੀਂ ਹੋਣਦੇ ਨੇ ਅਸੀਂ ਪੋਜਿਟਿਵ ਸੀ ਅਸੀਂ ਕਹਿੰਦੇ ਸੀ ਨਹੀਂ ਪੇਪਰ ਦਾਖਲ ਕਿਉਂ ਨਹੀਂ ਹੋਣਗੇ ਸਭ ਕੁਝ ਹੋਊਗਾ ਸਾਡੇ ਕੋਲੇ ਵੀ ਬੜੇ ਕੈਪੇਬਲ ਵਕੀਲ ਹੈ ਅਸੀਂ ਵੀ ਕਾਨੂੰਨ ਦੀ ਲੜਾਈ ਲੜਾਂਗੇ ਤੇ ਜੇ ਫੇ ਸਾਡੇ ਕੋਲ ਬਸੋ ਮਾਰ ਜਾਊਗੀ ਤੇ ਪਬਲਿਕ ਜਿਨ੍ਹਾਂ ਨੇ ਇੰਦਾ ਵਟਾ ਸਾਨੂੰ ਰੈਗੂਲੇਟ ਕੀਤਾ ਅਰੇ ਪੂਰੇ ਅਰੇ ਦਿੱਤੀ ਜਾਂਦੀ ਪੂਰੀ ਸਾਡੀ ਸੀਗੇ ਅਸੀਂ ਅਸੀਂ ਨਿਯਮੂਨੇ ਮੁਤਾਬਕ ਨਿਯਮੂਨੇ ਮੁਤਾਬਕ ਹੀ ਜਾਵਾਂਗੇ ਤੇ ਜੇ ਸਾਨੂੰ ਕੋਈ ਲੋਡ ਪਈ ਤੇ ਅਸੀਂ ਸੰਘਰਸ਼ ਵੀ ਵੜ ਸਕਦੇ ਹਾਂ ਜੇ ਸਾਡੇ ਕੋਈ ਨਹੀਂ ਗੱਲ ਬਣਦੀ ਤੇ ਅਸੀਂ ਤਾਂ ਸੰਘਰਸ਼ੀ ਲੋਕ ਹੈ ਤੇ ਪਰ ਇਹ ਵੀ ਸਾਥੇ ਪਾਜ਼ੀ ਨੇ ਤੁਹਾਨੂੰ ਲੱਗਦਾ ਵੀ ਰਾਮ ਨਾਲ ਹੀ ਅੰਮ੍ਰਿਤਪਾਲ ਨੇ ਬਾਹਰ ਆ ਜਾ ਜਿਵੇਂ ਅੰਮ੍ਰਿਤਪਾਲ ਚ ਲੱਗਾ ਸੀ ਲੱਗਦਾ ਪੂਸ ਅਣੀ ਅਸੀਂ ਇੰਨੀ ਦੂਰ ਨਹੀਂ ਹਜੇ ਜਾਣਾ ਚਾਹੁੰਦੇ ਅਸੀਂ ਤਾਂ ਦੇਖਦੇ ਆ ਅਸੀਂ ਪੋਜ਼ਿਟਿਵ ਆਂ ਸੀ ਤਾਂ ਕਹਿੰਦੇ ਆ ਵੀ ਛੁੱਟ ਜੈਣਾ ਹੈ ਅਮਰਤਪਾਲ ਨੇ ਜਿੰਨਾ ਸੌਂਝ ਕੋਣੀ ਹੋ ਜਾਂਦੇ ਅਮਰਤਪਾਲ ਉੱਥੇ ਹੋਊਗਾ ਸੰਸਦ ਅਸੀਂ ਐਨੇ ਵਾਜੂ ਤੇ ਆ ਅਸੀਂ ਨੈਗੇਟਿਵ ਹੈ ਹੀ ਨਹੀਂ ਬਾਣਾ ਲਮਾਈ ਇਸਨੂੰ ਸਾਥ ਬੱਝ ਕੇ ਲੱਗ ਰਿਹਾ ਨਹੀਂ ਜੀ ਮੈਂ ਇਹ ਪਹਿਲੇ ਦਿਨ ਕਹ ਮੈਨੂੰ ਕੋਈ ਮਦਦ ਨਹੀਂ ਆਗਾ ਤੇ ਮੈਨੂੰ ਲੋਕਾਂ ਨੇ ਨਹੀਂ ਵੋਟ ਨਹੀਂ ਦਿੱਤੀ ਕੱਟ ਦਿੱਤੀ ਸੀ ਕੀਤੀ ਤਾਂ ਮੋਸੇ ਵੀ ਪਰ ਕੱਟ ਦਿੱਤੀ ਉਹਦੀ ਵਜ੍ਹਾ ਲੋਕ ਨਹੀਂ ਐ ਉਹਦੀ ਵਜ੍ਹਾ ਅਕਾਲੀ ਦਲ ਸੀ ਜਿਨ੍ਹਾਂ ਨੇ ਬੀਬੀ ਜੰਗੀਰ ਕੋਲੋਂ ਪੈਰਲ ਲਿਆ ਕੇ ਖੜਾ ਕੀਤਾ ਵੋਟ ਵੰਡੀ ਗਈ ਤੇ ਉਹ ਵੀ ਵੋਟ ਇਕੱਠੀ ਕਰ ਲੋ ਪਲੱਸ ਕਰ ਲੋ ਖੇ ਮੇਰੇ ਖਿਆਲ ਨੂੰ ਕਸੀ ਜੰਮੀ ਬਿਜੇ ਸੱਤੀ ਸੀ ਜਨ ਹੈ ਜੀ ਸਭੀ ਵੀ ਪਰਲਾ ਮਿਰਜ਼ਾ ਸਿੰਘ ਮਡੂਆ ਸੀ ਪਰ ਕੰਢੀ ਹਾਰ ਸੀ ਇਲਾਕੇ ਦਾ ਨਹੀਂ ਉਹ ਤਜਰਬਾ ਕਰ ਰਹੇ ਆ ਉਹਨੇ ਦੁਨਣਾ ਤਜਰਬਾ ਕਰ ਲਿਆ ਤੇ ਲੋਕਾਂ ਨੇ ਫਿਰ ਹੁਣਾਂ ਨੂੰ ਫਤਵਾ ਦੇਦਾ ਪਹਿਲੀ ਵਾਰੀ ਵੀ ਤਾਂ ਬੀਬੀ ਜੀ ਹਾਰੇ ਸੀ ਹੁਣ ਵੀ ਵਰਸ ਸਿੰਘ ਮੇਰੇ ਖਿਆਲ ਪੰਜਵੇਂ ਨੰਬਰ ਤੇ ਆ ਅਸੀਂ ਉਹਨਾਂ ਨੂੰ ਅਗਾਹ ਹੀ ਕਰ ਰਹੇ ਸੀਗੇ ਉਦਗੇ ਐਵੇਂ ਕੰਸੀ ਕਿੰਨੀ ਨਹੀਂ ਪੈਣੀਆਂ ਚਾਹੀਦੀਆਂ ਅਸੀਂ ਚਾਹੁੰਦੇ ਸੀਗੇ ਵੀ ਸਾਨੂੰ ਹੁਣ ਸਾਡਾ ਵੇਲਾ ਹੈ ਸਾਨੂੰ ਲੋਕਾਂ ਨੂੰ ਕੀਦਕਰਨ ਦਾ ਕਾਹਨ ਹੋ ਰਿਹਾ ਹੈ ਅਸੀਂ ਕਿਸੇ ਵਿਸ਼ੇ ਤੇ ਅਸੀਂ ਕਿਸ ਸਬਜੈਕਟ ਤੇ ਚੋਣ ਲੜ ਰਹੇ ਹਾਂ ਅਸੀਂ ਚੋਣ ਐਵੇਂ ਥੋੜੀ ਲੜ ਰਹੇ ਹਾਂ ਵੀ ਅਸੀਂ ਰਵਾਇਤੀ ਪਾਰਟੀਆਂ ਵਾਂਗੂ ਵੀ ਤੁਹਾਨੂੰ ਗੜੀਆਂ ਬਣਾ ਦੇਵਾਂਗੇ ਨਾਲੀਆਂ ਬਣਾ ਦੇਵਾਂਗੇ ਅਸੀਂ ਤਾਂ ਲੜ ਰਹੇ ਹਾਂ ਸਾਡੇ ਬੱਚੇ ਤੁਸੀਂ ਚੁੱਪ ਚੁੱਪ ਕੇ ਖਾਨ ਦੀ ਗੱਲ ਚੁੱਪੀ ਜਾਂਦੇ ਸਾਡੇ ਕੋਲੇ ਤਾਂ ਇੱਕ ਬਹੁਤ ਵੱਡਾ ਇੱਕ ਇਸ਼ੂ ਸੀਗਾ ਅਸੀਂ ਇਸ਼ੂ ਨੇ ਲਾ ਕੇ ਲੜਿਆ ਧਨ ਭਾ ਗਿਆ ਸਾਡੇ ਧਨ ਭਾ ਗਿਆ ਪਰਮਾਤਮਾ ਦੇ ਧਨ ਭਾ ਗਿਆ ਸੰਗਤ ਦੇ ਸੰਗਤ ਨੇ ਸਾਡਾ ਸਾਥ ਦਿੱਤਾ ਕਿਸੇ ਪੁਰਾਣੀ ਲੀਡਰਸ਼ਿਪ ਨੇ ਜਾਂ ਕਿਸੇ ਨੇ ਸਾਡਾ ਸਾਥ ਨਹੀਂ ਦਿੱਤਾ ਤੇ ਅਸੀਂ ਤਾਂ ਆਜ਼ਾਦ ਹੀ ਲੜੇ ਆ ਇਹ ਬੜੀ ਵੱਡੀ ਗੱਲ ਜਿਵੇਂ ਤੁਹਾਨੂੰ ਯਕੀਨ ਆ ਕੇ ਸੌਤਨ ਸਮਾਗਮ ਚ ਭਾਈ ਸਾਹਿਬ ਨੂੰ ਉਹਨਾਂ ਨੂੰ ਉਥੇ ਲੈ ਕੇ ਜਾਣਗੇ ਜਾਂ ਖਰਦੇਚਾਂ ਜਿਕਰ ਜੇ ਨਾ ਨਹੀਂ ਹੋਇਆ ਤਾਂ ਰਣਨੀਤੀ ਕੀਤੇ ਹੋਏਗੀ ਕੀ ਹੋਏਗਾ ਅੱਗੇ ਮੇਰੀ ਗੱਲ ਸੁਣੋ ਮੈਂ ਪਹਿਲਾਂ ਐਸੇ ਬਹੁਤ ਪੋਜ਼ਿਟਿਵ ਹਾਂ ਲੱਗਦਾ ਹੈ ਮੇਰੇ ਕੋਲ ਬੰਦਾ ਜਦੋਂ ਬੰਦਾ ਜਿੱਤ ਜਾਂਦਾ ਹੈ ਮਾਨ ਸਾਹਿਬ 89 ਜਿੱਤੇ ਸੀ ਨਾ ਸਿਮਰਨ ਸਿੰਘ ਮਾਨਦੇ ਉਹਨਾਂ ਨੇ ਜਾ ਕੇ ਸੌਣ ਚੱਕ ਲਈ ਸੀ ਤੇ ਅਸੀਂ ਵੀ ਇਹ ਪਾਜੀ ਨਹੀਂ ਵਾ ਅਸੀਂ ਨਹੀਂ ਲੱਗੇ ਮੈਂ ਲੱਗੇ ਵੀ ਉਹਨਾਂ ਨੂੰ ਨਹੀਂ ਚੁੱਕ ਜੇ ਬਾਈ ਜਨ ਕੋਸ਼ ਹੁੰਦਾ ਉਹ ਫਿਰ ਅਸੀਂ ਦੇਖਵਾਂ ਨੇ ਕੀ ਕਰਨਾ ਸੀ ਅੱਜ ਦਾ ਅਸੀਂ ਕੋਈ ਬਰਗਰਾਂ ਨਹੀਂ ਦੇ ਰਹੇ ਲੱਗਦਾ ਕਿ ਨਹੀਂ ਲੱਗਦਾ ਮੈਂ ਇਹ ਸਾਡਾ ਬਿਲਕੁਲ ਅਸੀਂ ਇਸ ਸੰਸਾਰ ਅਕਾਰ ਤੱਕ ਜਿੱਥੇ ਦਰਸ਼ਨ ਨੇ ਸਾਰੇ ਨੇ ਕਿ ਕੋਈ ਵੀ ਜਸ਼ਨ ਨਾ ਮਨਾਏ ਜਾਣ ਤੇ ਅਸੀਂ ਅਕਾਰ ਤੱਕ ਸਮਰਪਿਤ ਹੋ ਕੇ ਅਸੀਂ ਬਿਲਕੁਲ ਵੀ ਕੋਈ ਜਸ਼ਨ ਕੋਈ ਢੋਲ ਠੱਗਾ ਕੁਝ ਨਹੀਂ ਕਰਾਂਗੇ ਜੋ ਵੀ ਕਰਾਂਗੇ ਪਰਮਾਤਮਾ ਦੇ ਸ਼ੁਕਰਾਨੇ ਵਜੋਂ ਕੋਸ਼ਿਸ਼ ਅਸੀਂ ਕਰ ਸਕਦੇ ਹਾਂ ਇਹਨੇ ਪਾਰਟੀ ਅਖੰਡ ਪਾਰਟੀ ਰੱਖੀ ਹੋਈ ਆ ਤੇ ਉਹ ਅਸੀਂ ਬੜੀ ਮਰਜ਼ਾਦਾ ਦੇ ਨਾਲ ਚਾਹੁੰਦੇ ਆ ਵੀ ਸਿਰੇ ਲੱਗਣ ਤੇ ਸੰਗਤਾਂ ਨੂੰ ਵੀ ਬੇਨਤੀ ਆ ਬੱਚਿਆਂ 'ਚ ਬਹੁਤ ਸ਼ਾਅ ਆ ਇਹਨਾਂ ਨੇ ਬਹੁਤ ਮਿਹਨਤ ਕੀਤੀ ਆ ਕੋਈ ਨਹੀਂ ਜੇ ਸਾਡਾ ਕਲੂਗਾ ਰਸਤਾ ਜਦੋਂ ਲੰਘ ਜਾਊਗਾ ਤੇ ਅਸੀਂ ਉਦੋਂ ਪਰਮਿਸ਼ਨ ਨਾਲ ਸੰਗਤਾਂ ਦੀ ਪਰਮਿਸ਼ਨ ਦੇ ਨਾਲ ਅਸੀਂ ਵੀ ਜਸ਼ਨ ਮਨਾ ਸਕਦੇ ਆ ਅਸੀਂ ਵੀ ਮਨਾਵਾਂਗੇ ਧੰਨਵਾਦ ਜੀ ਮੈਂ ਆਪਾਂ ਕਿਹਾ ਇਹ ਕ੍ਰਾਈਮ ਤੋਂ ਬਿਨਾ ਬੰਦੇ ਜੇਲ੍ਹ 'ਚ ਰੱਖੇ ਹੋਏ ਨੇ ਤਾ ਜਦੋਂ ਪਰਚਾ ਦਰਜ ਹੈ ਨਹੀਂ ਜਾਂ ਤਾਂ ਹੋਵੇ ਨਾ ਪਰਚਾ ਦਰਜਾ 302 ਹੈ 307 ਹੈ ਫਿਰ ਤਾਂ ਕਹੀਏ ਜੀ ਇਹ ਐਵੀਡੈਂਸ ਆਉਣੀ ਹੈ ਇਹ ਸਰਕਾਰ ਨੇ ਇਲੀਗਲ ਡਿਟੇਨ ਕੀਤੇ ਨੇ ਤੇ ਸਰਕਾਰ ਦੀ ਮਰਜ਼ੀ ਆ ਮੇਰੇ ਦੇਖਣ ਵਿੱਚ ਭਾਵੇਂ 2-4 ਦਿਨ ਚ ਬੰਦਾ ਬਾਹਰ ਆ ਜੀ ਕੋਈ ਪ੍ਰੋਬਲਮ ਨਹੀਂ ਕਿਉਂਕਿ ਇੱਥੇ ਪ੍ਰੈਸ਼ਰ ਬਿਲਟ ਹੋਣਾ ਹੈ ਜੇ ਵੀ ਲੀਗਲ ਰੈਮਡੀਜ਼ ਕੀ ਹੈ ਲੀਗਲ ਪ੍ਰੋਸੀਡਿੰਗਸ ਕੀ ਹੋਣਗੇ ਜੇ ਬਾਇਚਾਨ ਸਰਕਾਰ ਨਹੀਂ ਮੰਨੂ ਸਰਕਾਰ ਅੱਜ ਰਾਤ ਇੱਕ ਕਰੀ ਹਟਾ ਸਕਦੀ ਹੈ ਕੋਈ ਪ੍ਰੋਬਲਮ ਨਹੀਂ ਸਰਕਾਰ ਦੇ ਅੰਦਰ ਬੜੀ ਜਦੋਜਹ ਚੱਲ ਰਹੀ ਹੈ ਰਾਤ ਤੱਕ ਸਰਕਾਰ ਡਿਕਲੇਅਰ ਕਰੂਗੀ ਅਸੀਂ ਕੀ ਕਰਨਾ ਅੱਗੇ ਤੇ ਉੱਥੇ ਜੇ ਉਹਨਾਂ ਨੂੰ ਲੋਡ ਲੱਗੀ ਕਿ ਹੁਣ ਪ੍ਰੋਬਲਮ ਕ੍ਰੀਏਟ ਹੋ ਗਈ ਤਾਂ ਕੱਲੇ-ਕੱਲੇ ਬੰਦੇ ਦੀ ਵੈਲਿਊ ਹੈ ਪਰ ਮੈਨੂੰ ਲੱਗਦਾ ਕਿ ਉਹਨਾਂ ਨੂੰ ਨਾ ਕੱਢਣ ਦੇ ਵਿੱਚ ਉਹਨਾਂ ਨੂੰ ਘਾਟਾ ਪਊਗਾ ਕਿਉਂਕਿ ਉੱਥੇ ਕੁਐਸਚਨ ਪੁੱਟ ਹੋਣੇ ਨੇ ਇਹ ਵਰਲਡ ਲੈਵਲ ਦਾ ਮੈਸੇਜ ਜਾਣਾ ਹੈ ਕਿ ਇੱਕ ਐਮਪੀ ਪੰਜਾਬ ਦੇ ਅੰਦਰ 1 ਲੱਖ ਤੇ 85 ਹਜ਼ਾਰ ਦੀ ਵੋਟ ਤੋਂ ਉੱਪਰ ਜਿੱਤ ਰਿਆ 9 ਐਮਐਲਏ ਨੇ ਉਸ ਬੰਦੇ ਨੂੰ ਤੁਸੀਂ ਇਲੀਗਲ ਡਿਟੇਨ ਕੀਤਾ ਇਹਦਾ ਰੀਜ਼ਨ ਦੱਸੋ ਏ ਅਮਰੀਕਾ ਦੀ ਪਾਰਲੀਮੈਂਟ ਚ ਕਰ ਕੁਐਸਚਨ ਪੁੱਛੇ ਜਾਣੇ ਨੇ ਸੋ ਇਹ ਬੜੀ ਵੱਡੀ ਜਿੱਤ ਹੈ ਜਿਹਨੂੰ ਅਸੀਂ ਸਵਾ ਸਾਲ ਪਹਿਲਾਂ ਅੱਤਵਾਦੀ ਤੇ ਵੱਖਵਾਦੀ ਕਹਿ ਰਹੇ ਆ ਪਰ ਅੱਜ ਲੋਕਾਂ ਨੇ ਤਾਂ ਕਮਾਲ ਕਰਤੀ ਆ ਉਹ ਤਾਂ ਕਹਿੰਦੇ ਅੱਤਵਾਦੀ ਵੱਖਵਾਦੀ ਕੌਣ ਹੈ ਉਹ ਤਾਂ ਅੱਜ ਉਹਨਾਂ ਨੇ ਡਿਕਲੇਅਰ ਕਰਤਾ ਕਿ ਸਾਰੇ ਪੰਜਾਬ ਚ ਵੱਡੀ ਲੀਡ ਜਿਹੜੀ ਉਸ ਆਦਮੀ ਦੀ ਹੈ ਮੈਂ ਤਾਂ ਅੱਗੇ ਵੀ ਕਿਹਾ ਹੈ ਕਿ ਪੰਜਾਬ ਸਰਕਾਰ ਦਾ ਫਰਜ ਬਣਦਾ ਹੈ ਕਰੋੜਾਂ ਦੀ ਗਿਣਤੀ ਚ ਹਰਜਾਨਾ ਦੇਣਾ ਇਹਨਾਂ ਆਦਮੀਆਂ ਜਿਨ੍ਹਾਂ ਨੂੰ ਲੋਕ ਪਸੰਦ ਕਰਦੇ ਨੇ ਲੋਕਾਂ ਨੇ ਜਿਤਾਤਾ ਉਹ ਤਾਂ ਹੱਤਵਾਦੀ ਵੱਖਵਾਦੀ ਹੈ ਹੀ ਨਹੀਂ ਸੀ ਤੁਹਾਡੀ ਸੋਚ ਹੱਤਵਾਦੀ ਤੇ ਵੱਖਵਾਦੀ ਦੀ ਸੀ ਸੋ ਇਥੇ ਮੁਸਲਮਾਨ ਹਿੰਦੂ ਭਰਾਵਾਂ ਨੇ ਸਿੱਖਾਂ ਨੇ ਰਲ ਕੇ ਜਿਹੜੀ ਉਹਦੀ ਇਨੀ ਲੀਡ ਵਧਾਈ ਹੈ ਮੇਰੇ ਦੇਖਣ ਨੂੰ ਸਰਕਾਰ ਨੂੰ ਹੁਣ ਆਪ ਦਾ ਉਥੇ ਰਜ਼ਾਇਨ ਦੇਣਾ ਚਾਹੀਦਾ ਹੈ ਸੀਐਮ ਨੂੰ ਰਜ਼ਾਇਨ ਦੇ ਕੇ ਆਪਦੀ ਮਾਫੀ ਮੰਗਣੀ ਚਾਹੀਦੀ ਹੈ ਬਹੁਤ ਬਹੁਤ ਸ਼ੁਕਰੀਆ ਬੋ ਸਰਟੀਫਿਕੇਟ ਦਿਖਾ ਦਿਓ ਸਾਨੂੰ ਦਿਖਾ ਲਾਈ ਪੰਜਾਬੀ ਟੀਵੀ ਹੁਣ ਭਾਰਤ ਵਿੱਚ ਜੀਓ ਟੀਵੀ ਜੀਓ ਫਾਈਬਰ ਤੇ ਟਾਟਾ ਪਲੇ ਤੇ ਵੀ ਦੇਖਿਆ ਜਾ ਸਕਦਾ ਹੈ ਵੌਲਟ 5 ਤੁਸੀਂ ਸਾਨੂੰ Amazon Fire TV Daily Hunt ਤੇ ਇਹ ਬਾਬਾ ਤੇ ਦੇਖ ਸਕਦੇ ਹੋ USA, ਕੈਨੇਡਾ, ਆਸਟ੍ਰੇਲੀਆ, ਨਿਊਜ਼ੀਲੈਂਡ ਤੇ ਯੂਰਪ ਦੇ ਹਰ ਵੱਡੇ IP TV ਪਲੇਟਫਾਰਮ ਤੇ ਦੇਖ ਸਕਦੇ ਹੋ ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ ਲਾਈਵ ਪੰਜਾਬੀ TV